ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਵਾਂ। ਹੁਣ ਅੱਜ ਅੱਜ ਅਸੀਂ ਚੱਲੇ ਹਾਂ ਜੀ ਪਿੰਡ। ਬਹੁਤ ਚਿਰ ਹੋ ਗਿਆ ਸੀ ਪਿੰਡ ਗਏ ਨੂੰ, ਸਾਡਾ ਹਫ਼ਤੇ ਬਾਅਦ ਹੀ ਬਹੁਤ ਚਿਰ ਹੋ ਜਾਂਦਾ ਹੈ। ਤੇ ਆਹ ਬੈਠੀਆਂ ਪਿੱਛੇ ਮਾਵਾਂ ਧੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਕਰ ਦੋ ਸਾਰੇ। ਉਹੀ ਉਹ ਡਾਇਲੋਗ ਬਣਿਆ ਹੋਇਆ ਸਾਡਾ।
ਸਹੀ ਗੱਲ ਆ।
ਹਾਂਜੀ ਫਿਰ।
ਹਾਂਜੀ।
ਇਹਨਾਂ ਦੀ ਆਦਤ ਬਣੀ ਹੋਈ ਹੈ ਪਿੱਛੇ ਬਹਿਣ ਦੀ ਤੇ ਮੈਂ ਡਰਾਈਵ ਕਰਦਾ, ਇਹ ਪਿੱਛੇ ਕੰਫਰਟੇਬਲ ਦੋਨੋਂ ਪੂਰੀ ਸੀਟ ਮੱਲ ਕੇ ਬਹਿੰਦੀਆਂ ਨੇ ਇਹ।
ਹੋਰ ਓਏ ਬਾਤ। ਹਾਂ। ਆਓ।
ਆਹ ਸਹੀ ਗੱਲ ਹੈ। ਪਹਿਲਾਂ ਜਾਣਾ ਜੀ ਪਿੰਡ, ਪਿੰਡ ਤੋਂ ਬਾਅਦ ਮੈਨੂੰ ਥੋੜਾ ਜਿਹਾ ਕੰਮ ਨੇ ਤੇ ਉਹ ਕਰ ਲਈਏ। ਪਿੱਛੋਂ ਠੇਕੀ ਮੈਂ ਝਾਕਣ ਦੇ ਹੈਨਾ ਵੀ ਮੈਂ ਵੀ ਵੀਡੀਓ 'ਚ ਆ ਜਾਵਾਂ, ਪਿੱਛੇ ਨਾ ਰਹਿ ਜਾ।
ਹਾਂ, ਸਹੀ ਗੱਲ ਆ। ਵਿਆਹਾਂ ਸ਼ਾਦੀਆਂ 'ਚ ਹੁੰਦਾ ਸੀ ਨਾ ਪਹਿਲਾਂ, ਜਦੋਂ ਵਿਆਹਾਂ ਸ਼ਾਦੀਆਂ 'ਚ ਜਾਂਦੇ ਹੁੰਦੇ ਸੀ, ਉਦੋਂ ਅਸੀਂ ਵੀਡੀਓ ਬਣਾਉਣ ਤੋਂ ਡਰਦੇ ਸੀ।
ਹਾਂ,
ਜਦੋਂ ਅਸੀਂ ਖਾਣ ਲੱਗੇ ਨਾ ਕੋਈ ਰਸਗੁੱਲਾ, ਗੁਲਾਬ ਜਾਮੁਨ, ਵੀਡੀਓ ਵਾਲਾ ਆ ਜਾਂਦਾ ਹੁੰਦਾ ਸੀ ਉੱਤੇ ਵੀਡੀਓ ਬਣਾਉਣ ਵਾਸਤੇ, ਨਾਲ ਹੀ ਖਾਣਾ ਬੰਦ ਕਰ ਦਿੰਦੇ ਹੁੰਦੇ ਸੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਹੁਣ ਮਿਲਦੇ ਹਾਂ ਜੀ ਪਿੰਡ ਪਹੁੰਚ ਗਏ। ਆਏ ਹਾਏ, ਪਹੁੰਚ ਗਏ ਜੀ ਪਿੰਡ ਤੇ ਪਹੁੰਚਣ ਤੋਂ ਬਾਅਦ ਹੁਣ ਜਾ ਵੀ ਰਿਹਾ। ਮੰਮੀ ਪਤਲੇ ਲੱਗ ਰਹੇ ਹੋ।
ਮੈਂ ਕੀ ਐਵੇਂ ਪਤਲਾ ਹੋ ਗਿਆ।
ਹਾਂ, ਮੂੰਹ ਤੁਹਾਡਾ ਪਤਲਾ ਹੋ ਗਿਆ ਹਨਾ ਪਾਪਾ? ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਭਾਬੀ ਦੇਖਿਓ,
ਨਹੀਂ ਨਹੀਂ, ਪਤਲੀ ਪੁਤਲੀ ਕੋਈ ਨਹੀਂ ਮੈਂ, ਸਗੋਂ ਮੋਟੀ ਹੋ ਗਈ ਮੈਂ ਤਾਂ।
ਭਾਬੀ ਮੰਮੀ ਦਾ ਮੂੰਹ ਪਤਲਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ?
ਨਹੀਂ,
ਫੂਕ ਮਾਰੇ ਤੇ ਉੱਡ ਜਾਂਦੀ ਹੈ।
ਮੈਨੂੰ ਨਹੀਂ ਪਤਾ ਲੱਗੇਗਾ, ਮੈਂ ਤਾਂ ਨਾਲ ਰਹਿੰਦੀ ਹਾਂ, ਤੁਹਾਨੂੰ ਪਤਾ ਲੱਗੇਗਾ।
ਹੈ ਨਾ ਕਿਰਨ?
ਐਵੇਂ ਪਤਲਾ ਹੋ ਗਿਆ।
ਨਹੀਂ ਨਹੀਂ, ਫੂਕ ਮਾਰੇਗੀ ਕਿਰਨ, ਉੱਡ ਜਾਏਗੀ।
ਐਨੇ ਪਤਲੇ ਹੋ ਗਏ ਨੇ ਮੰਮੀ, ਫੂਕ ਮਾਰਨ ਤੇ ਉੱਡ ਜਾਣਗੇ। ਐ ਹਾਏ, ਜਾਣਾ ਭਾਬੀ ਜਲੰਧਰ ਜਾਣਾ?
ਚਲੋ।
ਮਜ਼ਾਕ ਨਹੀਂ, ਪਰਸੋਂ
ਬੱਚਿਆਂ ਨੂੰ ਸਕੂਲ ਨਹੀਂ ਭੇਜਣਾ, ਉਹਨਾਂ ਦੀ ਅਸੈਸਮੈਂਟ ਚੱਲ ਰਹੀਆਂ ਨੇ।
ਸ਼ਨੀਵਾਰ ਸਕੂਲ ਲੱਗਣਾ ਹੈ?
ਹੂੰ।
ਆਪਾਂ ਜਾਣਾ ਸ਼ਨੀਵਾਰ ਜਲੰਧਰ, ਜੇ ਚੱਲਣਾ ਦੱਸੋ ਆਓ।
ਮੈਂ ਨਹੀਂ ਜਾਂਦੀ।
ਮੰਮੀ ਨੇ ਨਹੀਂ ਜਾਣਾ, ਮੰਮੀ ਦਾ ਸਫ਼ਰ ਨਹੀਂ ਕਰਾਉਣਾ ਮੰਮੀ ਨੂੰ।
ਮੇਰੇ ਤਾਂ ਸਫ਼ਰ ਬਹੁਤ ਜ਼ਿਆਦਾ, ਗਰਮੀਆਂ ਤਾਂ ਮੇਰਾ ਦਿਲ ਕਾਹਲਾ ਪੈਂਦਾ, ਹੁੰਦਾ ਨਹੀਂ ਸਫ਼ਰ।
ਹੂੰ ਇਹਨੇ ਕਾਲੇ ਦਿਲੇ ਥੋੜੀ।
ਹੂੰ।
ਹਾਂ ਚਲੋ ਮੋਹਾਲੀ ਚਲੀਏ।
ਆਵਾਂਗੇ ਅਸੀਂ।
ਸੰਡੇ ਨੂੰ ਆ ਜਾਓ ਮੰਮੀ। ਨਹੀਂ ਮੰਡੇ ਨੂੰ, ਸੰਡੇ ਆਇਓ।
ਮੰਡੇ ਨੂੰ ਆਵਾਂਗੇ ਮੰਡੇ।
ਮੰਡੇ ਫਿਰ ਤਾਂ ਦਿਨ ਲੰਘ ਜਾਣਾ ਸਾਰਾ। ਮੈਨੂੰ ਪਤਾ ਤੁਸੀਂ ਦਿਨ ਆਣਾ, ਮੰਡੇ ਨੂੰ ਤੁਰੋਗੇ, ਦੁਪਹਿਰ ਤੱਕ ਇਹਨਾਂ ਨੇ ਆਰਾਮ ਨਾਲ ਤੁਰਨਾ, ਸ਼ਾਮ ਖੜੇ ਪਹੁੰਚਣਗੇ।
ਮੰਡੇ
ਮੈਨੂੰ ਕੋਈ ਨਹੀਂ, ਕੋਈ ਨਹੀਂ ਮੰਮੀ, ਕੋਈ ਗੱਲ ਨਹੀਂ, ਉੱਥੇ ਵੀ ਹੈਗੀ।
ਤੇ ਫਿਰ ਅਸੀਂ ਉੱਥੇ ਬਾਲ ਸਵੀਟ ਹੋ ਕੇ ਆਵਾਂਗੇ ਨਾ।
ਸੰਡੇ ਨੂੰ ਸ਼ਾਮ ਨੂੰ ਆ ਜਿਓ ਆਰਾਮ ਦੇ ਨਾਲ।
ਖੇਤਾਂ 'ਚ ਲਸਣ ਕੁੱਟਣ।
ਕੀ ਕਰਨ ਜਾਣਾ? ਮੰਮੀ ਨਾਲ ਚਲੇ ਜਾਂਦੇ ਨੇ ਲਸਣ ਪੱਟਣ ਵਾਸਤੇ, ਉੱਥੇ ਜਾ ਕੇ ਆਪਣੀ ਤਬੀਅਤ ਖਰਾਬ ਕਰ ਆਉਂਦੇ ਨੇ। ਇੱਕ ਦਿਨ ਇੱਕ ਦਿਨ ਮਗਰ ਕੁੱਤੇ ਪੈ ਗਏ ਸੀ, ਲਸਣ ਪੱਟਣ ਗਏ ਸੀ।
ਬੇਬੀ ਦੀਦੀ ਨਾਲ ਗਏ ਸ਼ਾਮ ਨੂੰ ਰਾਤ।
ਕੱਟੂ ਦੇ ਬੇਬੀ ਕਹਿੰਦੀ, ਬੇਬੀ ਕਹਿੰਦੀ ਮੈਂ ਸਕੂਟਰੀ ਸਟਾਰਟ ਰੱਖਣੀ ਹੈ ਮੰਮੀ ਤੇ ਤੁਸੀਂ ਵੱਟੇ ਵੁੱਟੇ ਮਾਰੋ ਕੁੱਤੇ ਨੂੰ। ਮੈਂ ਵੱਟੇ ਵੁੱਟੇ ਕਹਿੰਦੀ ਮੁੜ ਕੇ ਭੱਜ ਲਈ ਮੈਂ ਕਿਹਾ ਮੇਰੇ ਤੋਂ ਭੱਜਿਆ ਨਾ ਗਿਆ।
ਐ ਬਾਬੀ ਲਸਣ ਪੱਟਣਗੇ, ਮਗਰ ਕੁੱਤੇ ਪੈ ਗਏ। ਆਪਣੇ ਖੇਤਾਂ 'ਚ ਕੁੱਤੇ ਪੈ ਗਏ ਨੇ ਵੈਸੇ।
ਆਹੋ।
ਮਾੜੀ ਗੱਲ ਏ, ਮਾੜੀ ਗੱਲ ਏ। ਅਗਮ ਪਰਮਾ
ਅਗਮ ਸੁੱਤਾ।
ਸੁੱਤਾ ਹੋ?
ਨਹੀਂ।
ਉਹ ਇੱਥੋਂ ਉੱਠ ਕੇ ਉੱਧਰ ਜਾ ਕੇ ਫਿਰ ਸੌਂ ਗਿਆ।
ਤੇ ਪਰਮ?
ਪਰ ਮੈਂ ਇਬਾਦਤ ਨਾਲ ਖੇਡ ਰਹੀ।
ਪੱਖਾ ਚਲਾ ਤਾ ਉਹਦੇ ਉਹਦੇ ਕਮਰੇ ਦਾ ਪੱਖਾ ਚੱਲ ਰਿਹਾ।
ਅੱਛਾ,
ਨਹੀਂ, ਇੱਧਰ ਆ ਗਮ।
ਅੱਛਾ ਅੱਛਾ।
ਅਗਮ ਪੜ੍ਹ ਨਹੀਂ ਰਿਹਾ, ਦੇਖ ਲਓ। ਅਗਮ ਲੋਕਡਾਊਨ ਵਿੱਚ ਸਕੂਲ ਜਾਣਾ ਸ਼ੁਰੂ ਕੀਤਾ ਹੈ,
ਇੱਕ ਸਾਲ ਹੀ ਗਿਆ, ਦੂਸਰੇ ਸਾਲ ਦੋ ਸਾਲ ਘਰੇ ਰਹੇ।
ਇੱਕ ਸਾਲ ਗਿਆ ਉਸ ਤੋਂ ਪਹਿਲੇ।
ਤਾਂ ਹੀ ਦੋ ਸਾਲ ਕਰ ਰਿਹਾ ਨਾ,
ਉੱਨੀ ਚ ਲਾ ਉੱਨੀ ਚ ਗਿਆ ਨਾ ਪਹਿਲੀ ਵਾਰ, ਉੱਨੀ ਗਿਆ ਵੀਹ ਚ ਬਹਿ ਗਿਆ।
ਉਹਦੇ ਕਰਕੇ ਉਹਦਾ ਬੇਸ ਨਹੀਂ ਬਣ ਪਾਇਆ ਪ੍ਰੋਪਰਲੀ। ਪਰਮ ਦਾ ਤਾਂ ਹੈਗਾ ਠੀਕ,
ਪਰਮ ਜਦੋਂ ਜਦੋਂ ਪਰਮ ਪੜ੍ਹਦੀ ਸੀ ਨਾ, ਉਦੋਂ ਸੀ ਬੀ ਐਸ ਈ ਸੀ।
ਪਰ ਇਹ ਇਹਨਾਂ ਨੇ ਕਿਉਂ ਕਨਵਰਟ ਕੀਤਾ ਸੀ ਬੀ ਐਸ ਈ ਤੋਂ ਆਈ ਸੀ ਐਸ ਈ 'ਚ ਕਿਉਂ ਕਨਵਰਟ ਕਰਦਾ?
ਪਤਾ ਨਹੀਂ ਕਿਉਂ ਕਰਨ ਲੱਗ ਪਏ ਨੇ।
ਇਹ ਸਕੂਲ ਦੇ ਐਵੇਂ ਸੀਗੇ।
ਗਲਤ ਗੱਲ ਹੈ ਨਾ। C B S E medium ਸੀ, ਫਿਰ ਤੁਸੀਂ ਆਈ ਸੀ ਐਸ ਈ ਬਣਾਤਾ। ਪਰ ਇਹਨਾਂ ਨੂੰ ਭਾਬੀ ਕਦੇ ਪੁੱਛਿਓ ਤਾਂ ਸਹੀ ਕਿ ਤੁਸੀਂ N C R T follow ਕਰਦੇ ਹੋ, ਮਤਲਬ C B S E ਦਾ ਫਾਰਮੈਟ ਯੂਜ਼ ਕਰ ਰਹੇ ਹੋ, ਭਾਵੇਂ ਤੁਹਾਡਾ ਆਈ ਸੀ ਐਸ ਈ, ਕਦੇ ਪੁੱਛ ਕੇ ਤਾਂ ਦੇਖਿਓ ਕਿ ਆਈ ਸੀ ਐਸ ਈ ਨੂੰ ਹੀ ਫੋਲੋ ਕਰ ਰਹੇ ਨੇ। ਪਰ ਆਈ ਸੀ ਐਸ ਈ ਨੂੰ ਫੋਲੋ ਕਰਨਗੇ ਤਾਂ ਹੀ ਇੰਨਾ ਜ਼ਿਆਦਾ ਹਾਰਡ ਸਿਲੇਬਸ ਹੈ ਬੱਚਿਆਂ ਲਈ, ਪ੍ਰੈਸ਼ਰ ਕਿੰਨਾ ਹੈ,
ਉਹਨੂੰ ਹੀ ਉਹਨੂੰ ਹੀ ਕਰ ਰਹੇ ਨੇ। ਬੁੱਕਸ ਨਹੀਂ ਮਿਲਦੀਆਂ,
ਬੁੱਕਸ ਨਹੀਂ ਮਿਲਦੀਆਂ ਉਹਨਾਂ ਦੀਆਂ।
ਬੁੱਕਸ ਵੀ ਨਹੀਂ ਮਿਲਦੀਆਂ।
ਸਪੈਸ਼ਲ ਮੰਗਾਉਂਦੇ ਨੇ ਵੱਖੋ ਵੱਖਰੇ ਮਿਲਦੇ।
ਫਿਰ ਉਹੀ ਹੈ ਨਾ, ਇਹ ਉਹ ਕਰਿਕੂਲਮ ਜਿਹੜਾ ਬਸ ਬਸ ਉਹੀ ਕੰਮ ਕਰ ਰਹੇ ਨੇ।
ਬੋਲਿੰਗ ਵੇਲਾ ਬੋਲਿੰਗ ਵੇਲਾ ਕੰਮ ਹੈ।
ਫਿਰ ਇਹਦੇ ਨਾਲ ਤਾਂ ਬੱਚੇ ਦੇ ਉੱਪਰ ਬਰਡਨ ਹੈ, ਭਾਰ ਜ਼ਿਆਦਾ ਹੈ। ਅਗਮ ਦਾ ਹਾਲਤ ਦੇਖੀਏ, ਉਹਦਾ ਵਿਚਾਰਾ ਅੱਗੇ ਕਮਜ਼ੋਰ ਜੇ ਤੇ ਪੜ੍ਹਾਈ ਦਾ ਨਾ ਬਰਡਨ ਹੈ ਤੇ ਉੱਤੇ ਉਹਦਾ ਹੋਰ ਕੁਝ ਕੀ ਕਰੇਗਾ, ਹੋਰ ਕੁਝ ਐਕਟੀਵਿਟੀ। ਇਹ ਮੈਟਰ ਕਰਦੀਆਂ ਨੇ ਗੱਲਾਂ C B S E medium ਦੀਆਂ ਤੇ ਆਈ ਸੀ ਐਸ ਈ ਮੀਡੀਅਮ ਦੀਆਂ।
ਗੱਡੀ ਵਾਪਸ ਕਿਵੇਂ ਮੋੜੋਗੇ? ਆਈ ਮੰਮੀ।
ਗੱਡੀ ਵਾਪਸ ਕਿਵੇਂ ਮੋੜਾਂਗਾ? ਬੈਕ ਕਰਕੇ।
ਹੋ ਜੂਗੀ, ਉਹ ਪਿੱਛੇ ਬੋਰੀਆਂ ਪਈਆਂ।
ਪਹਿਲਾਂ ਵੀ ਤਾਂ ਮੋੜੀ ਸੀ। ਅਸੀਂ ਆਏ ਵੀ ਤੇ ਅਸੀਂ ਜਾ ਵੀ ਰਹੇ ਹਾਂ। ਅੱਜ ਡਿਸਕਸ਼ਨ ਕਰਨੀ ਹੈ ਬਹੁਤ ਜ਼ਰੂਰੀ, C B S E versus I C S E board. ਆਪਾਂ ਘਰ ਜਾ ਕੇ ਡਿਸਕਸ ਕਰਦੇ ਹਾਂ, ਤੁਹਾਡੇ ਵੀ ਸੁਝਾਅ ਲੈਂਦੇ ਹਾਂ, ਫਿਰ ਆਪਾਂ ਡਿਸਕਸ ਕਰਾਂਗੇ। ਇਹਨੂੰ ਤਾਂ ਕਰਕੇ ਅਸੀਂ ਮਿੰਨੀ ਬੁਰਜ ਖਲੀਫਾ ਕਹਿੰਦੇ ਸੀ ਸੀਪੀ ਮਾਲ ਨੂੰ। ਪਿੰਡ ਤੋਂ ਵਾਪਸ ਆ ਰਹੇ ਸੀ, ਅੱਜ ਦੀਆਂ ਲੇਜ਼ਰ ਲਾਈਟਾਂ ਜੀ ਚੱਲਦੀਆਂ ਰਹਿੰਦੀਆਂ ਨੇ, ਬੜੀਆਂ ਸੋਹਣੀਆਂ ਲੱਗਦੀਆਂ ਨੇ ਉਹ। ਹਾਂ, ਇੱਥੇ ਆ ਲੱਗਿਆ ਦੇਖੋ, ਸਕਰੀਨ ਚੱਲ ਰਹੀ ਏ, ਬੜਾ ਬੜਾ ਘੈਂਟ ਲੱਗਦਾ ਇੱਥੇ। ਲਾਈਟਨਿੰਗ ਲਾਈਟਨਿੰਗ ਬਹੁਤ ਪਿਆਰੀ ਹੈ। ਹਾਂ, ਕੈਮਰੇ 'ਚ ਹਲੇ ਇੰਨੀ ਪਤਾ ਨਹੀਂ ਲੱਗ ਰਹੀ, ਲੇਕਿਨ ਬਹੁਤ ਲਾਈਟਨਿੰਗ ਹੈ ਇੱਥੇ, ਬਹੁਤ ਪਿਆਰਾ ਲੱਗ ਰਿਹਾ। ਇਹਨੂੰ ਮਿੰਨੀ ਬੁਰਜ ਖਲੀਫਾ ਤਾਂ ਕਹਿੰਦੇ ਕਿ ਬੁਰਜ ਖਲੀਫਾ 'ਚ ਵੀ ਐਵੇਂ ਦੀ ਲੇਜ਼ਰ ਲਾਈਟਾਂ ਉੱਪਰ ਨੂੰ ਜਾਂਦੀਆਂ ਸੀ ਨਾ। ਬਟ ਅਸੀਂ ਆਪ ਕਹਿੰਦੇ ਆ, ਕੋਈ ਲੋਕ ਨਹੀਂ ਕਹਿੰਦੇ, ਅਸੀਂ ਕਹਿੰਦੇ ਸਾਂ, ਅਸੀਂ ਵੈਸੇ ਲੰਘਦੇ ਆ, ਮੈਂ ਕਿਹਾ ਚਲੋ ਮਿੰਨੀ ਬੁਰਜ ਖਲੀਫਾ ਆ ਗਿਆ ਨਾ।
ਹਾਂ, ਅਸੀਂ ਕਹਿੰਦੇ ਆ।
ਆਈ ਨੋ ਬੁਰਜ ਖਲੀਫਾ ਨਾਲ ਇਹਦਾ ਕੋਈ ਕੰਪੈਰੀਜ਼ਨ ਨਹੀਂਗਾ, ਬਟ ਸੋਹਣਾ ਯਾਰ, ਸੋਹਣਾ। ਚਲੋ ਘਰ ਚਲੀਏ, ਪਿੰਡ ਤੋਂ ਤਾਂ ਆ ਗਿਆ, ਰਸਤੇ 'ਚ ਵੀਡੀਓ ਬਣਾਉਣ ਲੱਗੇ ਸੀ।
ਖਲਾਰਾ ਬੜਾ ਪੈ ਜਾਂਦਾ ਵਾ ਜਦੋਂ ਜਾਇਆ ਹੁੰਦਾ ਨਾ ਕਿਤੇ।
ਹੂੰ
ਖਲਾਰਾ ਉਦੋਂ ਪਹਿਲਾਂ ਜਾਣ ਲੱਗਿਆ ਪੈ ਜਾਂਦਾ ਵਾ, ਫਿਰ ਆਣ ਕੇ ਸਾਂਭਣਾ ਪੈਂਦਾ ਸਾਰਾ।
ਹੂੰ ਬਿਲਕੁਲ ਹੋਣੀ ਹੈ ਥਕਾਵਟ ਦਾ।
ਥਕਾਵਟ ਹੋ ਜਾਂਦੀ ਹੈ ਨਾ। ਉਹ ਵੇਖੋ ਮੀਮ।
ਓਏ ਛੋਨੇ,
ਆਈ ਸੋਨੇ ਨੂੰ ਆਪਣੇ ਇੱਥੇ ਆ ਕੇ ਨਾ, ਬੈੱਡ ਤੇ ਆ ਕੇ ਹੀ ਇਹਨੂੰ ਮਜ਼ਾ ਆਉਂਦਾ ਵਾ, ਖੁਸ਼ ਹੋ ਜਾਂਦੀ ਬੈੱਡ ਤੇ ਆ ਕੇ ਨਾ।
ਸਹੀ ਗੱਲ ਏ, ਇਹ ਉਹਨੂੰ
ਬਹੁਤ ਸਕੂਨ ਮਿਲਦਾ ਨਾ ਇੱਥੇ ਆਣ ਕੇ ਆਪਣੇ ਆਹ ਵਾਲੇ ਕਮਰੇ ਦੇ ਵਿੱਚ।
ਸਹੀ ਗੱਲ ਏ। ਅੱਜ ਮੈਂ ਨਾ ਅਗਮ ਤੇ ਪਰਮ ਰਾਂ ਦੀਆਂ ਨਾ ਵੈਸੇ ਕਿਤਾਬਾਂ ਦੇਖ ਰਿਹਾ ਸੀ। ਮੈਂ ਤੁਹਾਨੂੰ ਕਿਹਾ ਵੀ ਸੀ ਮੈਂ ਸੀ ਬੀ ਐਸ ਈ ਤੇ ਆਈ ਸੀ ਐਸ ਈ ਬੋਰਡ ਦਾ ਵਿੱਚ ਮੈਂ ਕੁਝ ਕੰਪੈਰੀਜ਼ਨ ਕਰਨਾ ਚਾਹੁੰਦਾ। ਮੈਂ ਬੁੱਕਸ ਦੇਖ ਰਿਹਾ ਸੀ, ਇੰਨੀਆਂ ਜ਼ਿਆਦੀਆਂ ਮਤਲਬ ਹਾਰਡ ਤੇ ਟਫ, ਕਿਉਂਕਿ ਇਹ ਅਗਮ ਹੈਗਾ ਹਲੇ ਥਰਡ ਕਲਾਸ ਵਿੱਚ ਤੇ ਪਰਮ ਹੈਗੀ ਹਲੇ ਮੇਰੇ ਖਿਆਲ ਸਿਕਸਥ ਕਲਾਸ ਵਿੱਚ। ਤੇ ਨਾ ਇਹਨਾਂ ਦੀ ਸਿਲੇਬਸ ਇੰਨਾ ਜ਼ਿਆਦਾ, ਪਰਮ ਨੂੰ ਹੁਣੀ ਨਾਲ ਫਿਜ਼ਿਕਸ, ਕੈਮਿਸਟਰੀ, ਬਾਇਓ ਤੇ ਹੁਣੀ ਨਾਲ ਅਲੱਗ ਕਰ ਦਿੱਤੀ ਗਈ ਹੈ।
ਵੀ ਇੰਨੀ ਸੈਪਰੇਟ ਕਰਦੀ, ਸਾਇੰਸ ਸਿੰਗਲ ਨਹੀਂ ਰੱਖੀ, ਜਦੋਂ ਕਿ ਸਾਨੂੰ ਵੀ ਹੁੰਦੀ ਸੀ, ਪਰ ਸਾਨੂੰ ਅੱਗੇ ਜਾ ਕੇ ਟੈਂਥ ਕਲਾਸ ਤੋਂ ਬਾਅਦ ਜਾ ਕੇ ਹੁੰਦੀ ਸੀ ਫਿਜ਼ਿਕਸ, ਕੈਮਿਸਟਰੀ, ਬਾਇਓ ਅਲੱਗ-ਅਲੱਗ, ਹੈ ਨਾ। ਇਹਨੂੰ ਹੁਣੀ ਕਿਰਨ ਕਰ ਦਿੱਤੀਆਂ ਨੇ, ਟਫ ਕਰ ਦਿੱਤਾ ਸਿਲੇਬਸ।
ਹੂੰ।
ਤੇ ਆਈ ਸੀ ਐਸ ਈ ਬੋਰਡ ਦੇ ਵਿੱਚ ਨਾ ਬਰਡਨ ਬੱਚੇ ਦੇ ਉੱਪਰ ਬਹੁਤ ਜ਼ਿਆਦਾ, ਕਿਉਂਕਿ ਮੈਂ ਜਦੋਂ ਪਹਿਲਾਂ ਅਸੀਂ ਪਰਮ ਨੂੰ ਮਿਊਜ਼ਿਕ ਕਲਾਸ ਵੀ ਲੈਂਦਾ ਹੁੰਦਾ ਸੀ, ਪਰ ਹੁਣ ਉਹਦਾ ਮਿਊਜ਼ਿਕ ਵੀ ਛੁੱਟ ਗਿਆ, ਹੋਰ ਐਕਟੀਵਿਟੀਜ਼ ਵੀ ਛੁੱਟ ਗਈਆਂ ਨੇ, ਅਗਮ ਦਾ ਵੀ ਪ੍ਰੈਸ਼ਰ ਜ਼ਿਆਦਾ ਪੈਣ ਲੱਗ ਗਿਆ। ਕੀ ਕਰਨ ਬੱਚੇ? C B S E as compare to ਮੈਂ ਦੇਖਿਆ ਜਾਵੇ, ਹੈ ਨਾ, ਹੈ ਨਾ ਬਾਬੂ, ਸੀ ਬੀ ਐਸ ਈ ਵਧੀਆ ਹੁੰਦੇ ਨਾ। ਸੀ ਬੀ ਐਸ ਈ ਵਿੱਚ ਬਰਡਨ ਘੱਟ ਹੈ। ਉਹਦੇ ਵਿੱਚ ਸੀ ਬੀ ਐਸ ਈ ਦਾ ਇੱਕ ਆਪਣਾ ਸਿਸਟਮ ਹੁੰਦਾ ਸਪੋਰਟਸ ਦਾ, ਨੈਸ਼ਨਲ ਲੈਵਲ ਤੱਕ ਜਾਂਦਾ ਸਿਸਟਮ। ਤੇ ਜਿੰਨੇ ਵੀ ਕੰਪੀਟੀਟਿਵ ਐਗਜ਼ਾਮਸ ਨੇ, ਮਾਮਾ ਜੀ ਦੱਸ ਰਹੇ ਸੀ ਅੱਜ ਅ, ਮੇਰੇ, ਜਿੰਨੇ ਵੀ ਕੰਪੀਟੀਟਿਵ ਐਗਜ਼ਾਮਸ ਨੇ, ਜਿਵੇਂ ਕਿ ਨੀਟ ਦਾ ਹੋ ਗਿਆ, ਏ ਟ੍ਰਿਪਲ ਈ ਹੋ ਗਿਆ, ਜਿੰਨੇ ਵੀ ਵੱਡੇ ਵੱਡੇ ਐਗਜ਼ਾਮਸ ਹੁੰਦੇ ਨੇ ਆਫਟਰ ਪਲੱਸ ਟੂ ਤੋਂ ਬਾਅਦ, ਸਾਰੇ C B S E conduct ਕਰਦਾ ਹੈ, ਆਈ ਸੀ ਐਸ ਈ ਨਹੀਂ ਕੰਡਕਟ ਕਰਦਾ। ਔਰ C B S E ਦਾ ਸਿਲੇਬਸ ਆਉਂਦਾ ਹੈ, ਔਰ ਬੱਚਾ ਜਿਹੜਾ C B S E ਚ ਪੜ੍ਹਿਆ ਹੋਏਗਾ, ਆਬਵੀਅਸਲੀ ਉਹ ਉਹਨੂੰ ਫਰਕ ਈਜ਼ੀ ਲੱਗੇਗਾ। ਆਈ ਸੀ ਐਸ ਈ ਵਾਲੇ ਬੱਚੇ ਹੁੰਦੇ ਨੇ ਜਿਹੜੇ, ਉਹ ਥੋੜ੍ਹੇ ਜਿਹੇ ਇੰਗਲਿਸ਼ ਅੱਛੀ ਬੋਲ ਲੈਂਦੇ ਨੇ, ਮਤਲਬ ਫੋਰਨ ਟਾਈਪ ਵਧੀਆ ਇੰਗਲਿਸ਼ ਬੋਲ, ਸਲੈਂਗ ਅੱਛਾ ਹੁੰਦਾ। ਸੀ ਬੀ ਐਸ ਈ ਵਾਲਿਆਂ ਦਾ ਵੀ ਵਧੀਆ ਹੁੰਦਾ, ਲੇਕਿਨ as compare to I C S E ਵਾਲਿਆਂ ਦਾ ਥੋੜ੍ਹਾ ਜ਼ਿਆਦਾ ਹੁੰਦਾ ਆਈ ਸੀ ਐਸ ਈ ਵਾਲਿਆਂ ਦਾ। ਬਟ ਇਹ ਹੈ, ਲੇਕਿਨ ਮੈਨੂੰ ਇੱਦਾਂ ਲੱਗਦਾ ਕਿ ਬੱਚੇ ਦੇ ਉੱਪਰ ਇੰਨਾ ਬਰਡਨ ਨਹੀਂ ਪਾਉਣਾ ਚਾਹੀਦਾ, ਕਿਉਂਕਿ ਬੱਚੇ ਦੀ ਹੋਰ ਐਕਟੀਵਿਟੀ ਰਹਿੰਦੀ ਕੱਖ ਨਹੀਂ ਗੀ, ਨਾ ਸਪੋਰਟਸ ਵਿੱਚ ਧਿਆਨ ਦਿੱਤਾ। ਦੇਖੋ, ਹਰ ਇੱਕ ਸਕੂਲ ਦਾ ਅਲੱਗ ਸਿਸਟਮ ਹੁੰਦਾ, ਪਰ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ, ਸਪੋਰਟਸ ਨੂੰ ਵੀ ਇੰਨੀ ਤਵੱਜੋ ਨਹੀਂ ਦਿੱਤੀ ਜਾਂਦੀ, ਖੇਡਾਂ ਨੂੰ ਵੀ, ਸਿਰਫ ਪੜ੍ਹਾਈ, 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 ਪ੍ਰੈਸ਼ਰ ਹੀ ਪ੍ਰੈਸ਼ਰ। ਅਗਮ ਤਾਂ ਰੋਣ ਲੱਗ ਜਾਂਦਾ ਹੈ ਵੀ ਇੰਨਾ ਪ੍ਰੈਸ਼ਰ ਦੇਖ ਕੇ। ਸੋ ਮੇਰਾ ਕਿਤੇ ਨਾ ਕਿਤੇ ਮਨ ਐਵੇਂ ਦਾ ਕਰਦਾ ਵੀ ਇਹਨਾਂ ਨੂੰ ਇੱਕ ਅੱਧਾ ਸਾਲ ਇੱਥੇ ਕਰਵਾ ਕੇ ਸਵਿਚ ਕਰੀਏ ਸਕੂਲ ਸੀ ਬੀ ਐਸ ਈ ਵੱਲ, ਕਿਉਂਕਿ ਬੱਚਿਆਂ ਦੇ ਉੱਪਰ ਇੰਨਾ ਬਰਡਨ ਮੇਰੇ ਹਿਸਾਬ ਨਾਲ ਪਾਉਣਾ ਠੀਕ ਨਹੀਂਗਾ, ਕਿਉਂਕਿ ਹੋਰ ਕੋਈ ਐਕਟੀਵਿਟੀ ਥੋੜ੍ਹੀ, ਬੱਚੇ ਦਾ ਬਚਪਨਾ ਖਤਮ ਹੋ ਰਿਹਾ। ਉਹਨਾਂ ਨੇ ਸਕੂਲ ਤੋਂ ਆਉਣਾ, ਖੇਡਣਾ ਵੀ ਹੈ, ਪੜ੍ਹਨਾ ਵੀ ਹੈ, ਹੋਰ ਐਕਟੀਵਿਟੀਜ਼ ਵੀ ਕਰਨੀਆਂ ਨੇ। ਤੁਹਾਨੂੰ ਵੀ ਸੀ ਬੀ ਐਸ ਈ ਪਾਵਾਂਗਾ, ਟੈਨਸ਼ਨ ਨਾ ਲਓ।
ਇਹ ਪਤਾ ਨੀ ਕੀ ਕਰੂਗੀ।
ਇਹਨੂੰ ਸੀ ਬੀ ਐਸ ਈ ਮੇਰਾ ਫੋਰ ਸ਼ੋਰ ਹੈ, ਇਹਨੂੰ ਮੈਂ ਸੀ ਬੀ ਐਸ ਈ ਪਾਵਾਂਗਾ, ਮੈਂ ਤਾਂ ਨਹੀਂ ਪਾਉਂਦਾ ਆਈ ਸੀ ਐਸ ਈ ਬੋਰਡ। ਔਰ ਅਗਮ ਪਰਮਰਾ ਨੂੰ ਵੀ ਮੈਂ ਸ਼ਿਫਟ ਕਰੂੰਗਾ, ਹੰਡਰਡ ਪਰਸੈਂਟ ਕਰੂੰਗਾ, ਤੇ ਕਿਉਂਕਿ ਬੱਚੇ ਹੋਰ ਚੀਜ਼ਾਂ ਬਹੁਤ ਕਰ ਸਕਦੇ ਨੇ। ਇੱਕ ਹੋਰ ਚੀਜ਼ ਹੈ, ਨੈਸ਼ਨਲ ਐਜੂਕੇਸ਼ਨ ਪਾਲਿਸੀ ਇੰਟਰੋਡਿਊਸ ਹੋ ਰਹੀ ਹੈ ਹੁਣ ਸੀ ਬੀ ਐਸ ਈ ਦੇ ਵਿੱਚ। ਕਈ ਸਕੂਲਾਂ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਚੁੱਕੀ ਹੈ, ਸੀ ਬੀ ਐਸ ਈ ਵਿੱਚ ਆਈ ਹੈ। ਉਹਦੇ ਨਾਲ ਕੀ ਹੈ, ਬੱਚੇ ਨੂੰ ਹੋਰ ਐਕਟੀਵਿਟੀਜ਼ ਦਿੰਦੇ ਨੇ, ਉਹ ਬੜੀਆਂ ਵਧੀਆ ਹੁੰਦੀਆਂ ਨੇ, ਜੋ ਬੱਚੇ ਦੇ ਫਿਊਚਰ ਵਾਸਤੇ ਬੈਸਟ ਨੇ। ਤੇ ਬੱਚਾ ਜ਼ਿਆਦਾ ਵਧੀਆ ਮੇਰੇ ਹਿਸਾਬ ਨਾਲ ਗਰੋਥ ਸੀ ਬੀ ਐਸ ਈ 'ਚ ਕਰਦਾ, ਕੋਈ ਬਰਡਨ ਨਹੀਂ ਹੁੰਦਾ ਬੱਚੇ ਤੇ, ਹੋਰ ਚੀਜ਼ਾਂ ਵੀ ਕਰ ਲੈਂਦਾ ਹੈ, ਹੈ ਨਾ। ਅਬ ਬਚਪਨਾ ਥੋੜੀ ਖੋਣਾ ਹੈ ਇਬਾਦਤ ਦਾ। ਇਬਾਦਤ ਤੈਨੂੰ ਤਾਂ ਮੈਂ ਪਾਵਾਂਗਾ ਆਈ ਸੀ ਐਸ ਈ 'ਚ, ਪੜ੍ਹਿਆ ਕਰੀ ਹੋਏ ਪ੍ਰੈਸ਼ਰ। ਇਹ ਕਾ- ਤੇ ਕਾਪੀ ਕੂਪੀ ਪਾੜ ਦੇਣੀ ਆਪਣੀ, ਮੈਂ ਨਹੀਂ ਪੜ੍ਹਦੀ ਕਹਿੰਦੀ ਆਈ ਸੀ ਐਸ ਈ 'ਚ।
ਕਹੂਗੀ ਮੈਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਚ ਪਾਓ।
ਹਾਂ, ਪੰਜਾਬ ਪੰਜਾਬ ਸਕੂਲ ਐਜੂਕੇਸ਼ਨ ਦੀ ਉਹ ਥੋੜੀ ਠੀਕ ਹੁੰਦੀ ਨਾ ਸਿਸਟਮ।
ਆਈ ਸੀ ਆਈ ਸੀ ਉਹਨਾਂ ਵਾਸਤੇ ਬੈਸਟ ਆ ਜਿਨ੍ਹਾਂ ਨੇ ਤਾਂ ਫੋਰਨ ਕੰਟਰੀ 'ਚ ਜਾ ਕੇ ਆਪ- ਅੱਗੇ ਹਾਇਰ ਸਟੱਡੀ ਕਰਨੀ ਆ ਜਾਂ ਹਨਾ ਕੁਛ।
ਹਾਂ ਹਾਂ, ਆਊਟ ਆਫ ਕੰਟਰੀ ਜਾਣਾ ਹੈ।
ਹਾਂ, ਉਹ ਉਹਦੇ ਲਈ ਬਹੁਤ ਵਧੀਆ, ਕਿਉਂਕਿ ਉਹ ਸੇਮ ਐਕਸੈਂਟ ਜਿਹੜਾ ਹੋ ਜਾਂਦਾ ਵਾ, ਹਰ ਇੱਕ ਚੀਜ਼ ਜਿਹੜੀ ਬਹੁਤ ਵਧੀਆ ਵਾ। ਜਿਹੜੇ ਬੰਦੇ ਨੇ ਇੱਥੇ ਇੰਡੀਆ ਵਿੱਚ ਹੀ ਕੋਈ ਅੱਛੇ ਰੈਂਕ ਤੇ ਜੌਬ ਕਰਨੀ ਹੈ, ਉਹਦੇ ਲਈ C B S E best ਆ।
ਹੂੰ ਯੂਪੀਐਸਸੀ ਕਰਨੀ ਹੈ ਜਾਂ ਤੁਸੀਂ ਨੀਟ ਕਰਨੀ ਹੈ, ਕੋਈ ਵੀ ਕਰਨੀ ਹੈ, ਉਹ ਤੁਹਾਡੇ ਲਈ C B S E best ਹੈ।
ਕੁਛ ਵੀ ਕੁਛ ਵੀ ਅੱਛੇ ਰੈਂਕ ਤੇ ਹੈ, C B S E best ਹੈ ਉਹਦੇ ਲਈ, ਸਹੀ ਗੱਲ ਆ।
ਆਪਾਂ ਤਾਂ ਨਹੀਂ ਰਿਕਮੈਂਡ ਕਰਦੇ ਕਿਸੇ ਨੂੰ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ C B S E better ਹੈ ਕਿ ਆਈ ਸੀ ਐਸ ਈ। ਉਹਦੇ ਤੱਥ ਵੀ ਦੱਸਿਓ। ਤੁਹਾਡੇ ਤੁਹਾਡੇ ਵੀ ਬਹੁਤ ਜਣਿਆਂ ਦੇ ਬੱਚੇ ਜੋ ਪੜ੍ਹਦੇ ਹੋਣਗੇ, C B S E 'ਚ ਪੜ੍ਹਦੇ ਹੋਣਗੇ, I C S E 'ਚ ਵੀ ਪੜ੍ਹਦੇ ਹੋਣਗੇ, ਤੁਸੀਂ ਜ਼ਰੂਰ ਉਹਦੇ ਬਾਰੇ ਦੱਸਿਓ ਕੀ ਤੁਹਾਡੀ ਰਿਕਮੈਂਡੇਸ਼ਨਾਂ ਨੇ ਜਾਂ ਤੁਹਾਡੀ ਕੀ ਕੀ ਹਨਾ।
ਮੈਨੂੰ ਮੈਨੂੰ ਤਾਂ ਲੱਗਦਾ ਕਿ ਮੋਸਟਲੀ ਅੱਜ ਕੱਲ੍ਹ ਨਾ ਇੱਕ ਆਈ ਸੀ ਆਈ ਸੀ ਦਾ ਟ੍ਰੈਂਡ ਚੱਲ ਰਿਹਾ, ਬੱਚੇ ਉੱਥੇ ਹੀ ਪੜ੍ਹਦੇ ਨੇ ਆ।
ਬਟ ਉਹਦਾ ਦੇਖੋ ਆਈ ਸੀ ਐਸ ਈ ਮੈਂ ਬੜਾ ਮੈਂ ਮੈਂ ਵੀ ਆਈ ਸੀ ਐਸ ਈ ਸੋਚਿਆ ਸੀ, ਮੈਂ ਇਬਾਦਤ ਨੂੰ ਆਈ ਸੀ ਐਸ ਈ ਪਾਵਾਂਗਾ, ਆਈ ਸੀ ਐਸ ਈ ਟ੍ਰੈਂਡ, ਪਰ ਉਹਦੀ ਪਿੱਛੇ ਅਸੀਂ ਸੱਚਾਈ ਨਹੀਂ ਦੇਖੀ।
ਹੂੰ, ਟ੍ਰੈਂਡ ਜੀ ਚੱਲਣ ਲੱਗ ਗਿਆ ਨਾ। ਹਾਂ।
ਜਿਹੜੇ ਤੇ ਬੱਚੇ ਨੇ ਇੰਡੀਆ ਦੇ ਵਿੱਚ ਰਹਿਣਾ ਹੈ, ਉਹ C B S E ਪੜ੍ਹੇ, ਕਿਉਂਕਿ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਨੇ ਸਾਰੇ C B S E conduct ਕਰਦਾ, ਨਾ ਕਿ I C S E।
ਹੂੰ ਹੂੰ
ਜਿਹਨੇ ਬਾਹਰ ਜਾਣੇ, ਕਿਰਨ ਦੀ ਗੱਲ ਸੱਚੀ ਹੈ, ਜਿਵੇਂ ਕਿਸੇ ਨੂੰ ਫੋਰਨ ਕੰਟਰੀ 'ਚ ਆਈ- ਇੱਕ ਉਹ ਹੁੰਦਾ ਆਈਲੈਟਸ ਕਰਕੇ ਬਾਹਰ ਜਾਣ ਵਾਲਾ, ਉਹ ਵਾਲਾ ਨਹੀਂ, ਜਿਹਨੇ ਵਾਕਈ ਫੋਰਨ ਸਟੱਡੀਜ਼ ਕਰਨੀਆਂ ਨੇ, ਹਾਰਵਰਡਸ ਪੜ੍ਹਨਾ ਹੈ ਕਿਸੇ ਨੇ, ਆਕਸਫੋਰਡ ਯੂਨੀਵਰਸਿਟੀ ਜਾਣਾ ਹੈ, ਉਹ ਵਾਲੀ ਚੀਜ਼ਾਂ ਕਹਿ ਰਹੇ ਹਾਂ।
ਹੂੰ ਹੂੰ ਹੂੰ
ਨਹੀਂ ਤਾਂ ਇਹ ਤਾਂ ਆਪਣੇ ਪੰਜਾਬ ਬੋਰਡ ਵਾਲੇ ਵੀ ਆਈਲੈਟਸ ਕਰਕੇ ਬਾਹਰ ਜਾ ਕੇ ਸਟੱਡੀਆਂ ਕਰ ਲੈਂਦੇ ਨੇ, ਉਹ ਵਾਲੀ ਸਟੱਡੀ ਨਹੀਂ, ਇੱਕ ਰੀਅਲ ਸਟੱਡੀਜ਼ ਉਹ ਆਈ ਸੀ ਐਸ ਈ 'ਚ ਕਰੇ। ਬਟ ਮੇਰੇ ਹਿਸਾਬ ਨਾਲ ਇੰਡੀਆ ਦੇ ਵਿੱਚ ਕੰਪੀਟੀਸ਼ਨ ਐਗਜ਼ਾਮ ਵਾਲ ਰਹਿ ਹੀ ਕਿੱਥੇ ਗਏ ਨੇ? ਕੌਣ ਦੇ ਰਿਹਾ? ਆਪਣੇ ਪੰਜਾਬ ਵਿੱਚ ਤਾਂ ਕੋਈ ਇੱਕ ਬਹੁਤ ਘੱਟ ਗਏ ਨੇ ਨਾ।
ਹੂੰ।
ਆਹ ਦਊਗੀ ਹੂੰ
<laughs> ਸੋਨੇ, ਤੁਸੀਂ ਕੀ ਕਰਨਾ ਮੈਨੂੰ ਦੱਸੋ ਹੈ? ਇਹ ਮੇਰਾ ਸੋਨਾ ਕੀ ਕਰੂਗਾ?
ਪੋਟੀ ਕਰੂਗਾ। ਅਸੀਂ ਕੁਝ ਨਹੀਂ ਕਰਨਾ, ਅਸੀਂ ਕੁਝ ਨਹੀਂ ਕਰਨਾ।
ਡੈਪਰ ਚੇਂਜ ਕਰੂਗਾ ਹੈ?
ਅਸੀਂ
ਕੀ ਕਰਦਾ? ਡੈਪਰ ਬਦਲ ਲਿਆ, ਵਿਟਾਮਿਨ ਡੀ ਪੀ ਲਈ ਹੈ, ਦੁੱਧੂ ਪੀ ਲਿਆ, ਸੌ ਲਿਆ, ਰੋ ਲਿਆ, ਮੰਮਾ ਨੂੰ ਤੰਗ ਕਰ ਲਿਆ, ਇਹ ਕੁਛ ਕਰਾਂਗੇ ਆਪਾਂ, ਹਨਾ?
ਸੋਲੇ ਰੋਲੇ।
ਮਾਂ ਦੀਆਂ ਬੁੱਗੀਆਂ ਨੀ ਸੋਹਣੀਆਂ ਜੀਆਂ
ਅਸੀਂ ਨਹੀਂ ਪੜ੍ਹਨਾ ਕਿ ਹਾਲੇ ਸਾਨੂੰ ਪੜ੍ਹਾਈ ਪੜ੍ਹਾਈ ਦੀ ਕੋਈ ਗੱਲ ਨਾ ਕਹੋ ਸਾਨੂੰ।
ਹੈਂ ਹਾਏ। ਆਹੋ, ਅਜੇ ਕੋਈ ਗੱਲ ਨਾ ਕਰੋ, ਅਜੇ ਨਜ਼ਾਰੇ ਲੈਣ ਆਏ ਆ, ਨਜ਼ਾਰੇ ਲੈ ਲਈਏ।
ਹੂੰ ਇਹ ਤੁਹਾਡਾ ਸੂਟ ਲੈ ਲੈਂਦਾ,
ਨਹੀਂ ਪਤਾ ਨਹੀਂ ਲਾਇਆ ਕਿਹੜਾ ਵਾ।
ਲੀਲਨ ਦਾ ਲੱਗ ਰਿਹਾ, ਸੋਹਣਾ
ਲੀਨਨ ਨਹੀਂ ਆ ਉਦਾਂ, ਵੈਸੇ ਕਾਟਨ ਆ। ਮੈਨੂੰ ਆ ਬੜੀ ਵਧੀਆ ਲੱਗੀ, ਅੱਜ ਮੈਂ ਵੀ ਪਹਿਲੇ ਦਿਨ ਹੀ ਪਾਇਆ ਵਾ। ਬਹੁਤ ਵਧੀਆ ਕਾਟਨ, ਪਤਲਾ ਪਤਲਾ ਜਿਹਾ ਵਾ, ਸੋਹਣਾ ਹੈ ਕਾਟਨ।
ਸੋਹਣਾ ਲੱਗਿਆ ਸੀ। ਚਲੋ ਵਧੀਆ, ਪਰਸੋਂ ਅਸੀਂ ਜਾਣਾ ਹੈ ਅਹ ਜਲੰਧਰ।
ਪਰਸੋਂ ਅਸੀਂ ਜਾਣਾ ਹੈ ਜਲੰਧਰ। ਸਾਨੂੰ ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਵੀ ਕਿਸੇ ਨੇ ਅੱਜ ਹੀ ਕਮੈਂਟ ਕੀਤਾ ਸੀ ਕਿ ਤੁਸੀਂ ਜਿਹੜੇ, ਹਾਂ, ਫੋਨ ਵੀ ਆਉਣ ਲੱਗੇ ਕਿ ਜਿਹੜੇ ਤੁਸੀਂ ਸੂਟਾਂ ਬਾਰੇ ਦੱਸਿਆ ਸੀ ਕਿ ਰੀਜ਼ਨੇਬਲ ਪ੍ਰਾਈਸ ਤੇ ਮਿਲਣਗੇ, ਉਹ ਕਦੋਂ ਮਤਲਬ ਦਿਖਾ ਰਹੇ ਹੋ ਜਾਂ ਕਿ- ਕਿਹੜੀ YouTube channel ਤੇ ਪਾਏ ਆ।
ਫੋਨ ਵੀ ਆਉਣ ਲੱਗੇ।
ਪਰਸੋਂ ਅਸੀਂ ਜਾ ਰਹੇ ਹਾਂ ਜਲੰਧਰ ਤੇ ਤੁਹਾਨੂੰ ਆਪਾਂ ਸਾਰਾ ਕੁਝ ਚੰਗੀ ਤਰ੍ਹਾਂ ਐਕਸਪਲੇਨ ਕਰਾਂਗੇ ਉੱਥੇ ਜਾ ਕੇ।
ਸਹੀ ਗੱਲ ਹੈ, ਸੂਟ ਆਰਡਰ ਪਰਸੋਂ ਲੈਣੇ ਸ਼ੁਰੂ ਕਰ ਦਿਓ, ਆਰਡਰ ਪਾ ਦਿਓ।
ਹਾਂ, ਕਿਉਂਕਿ ਸਾਰਿਆਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਅਸੀਂ ਬਿਜ਼ਨਸ ਖੋਲਿਆ ਵਾ, ਅਸੀਂ ਨਹੀਂ ਖੋਲਿਆ, ਸਾਡੇ ਵੱਡੇ ਦੀਦੀ ਨੇ, ਉਹਨਾਂ ਨੇ ਖੋਲਿਆ ਵਾ। ਤੇ ਇਸ ਕਰਕੇ ਅਸੀਂ ਉਦੋਂ ਜਾਵਾਂਗੇ ਜਲੰਧਰ ਤੇ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਐਕਸਪਲੇਨ ਕਰਾਂਗੇ, ਸਾਰਾ ਕੁਝ ਵਿਖਾਵਾਂਗੇ। ਤੇ ਜੁੜੇ ਰਹੋ ਤੁਸੀਂ, ਦੇਖਿਓ ਜਰੂਰ ਵਲੌਗ।
ਯੈਸ, ਜ਼ਰੂਰ ਦੇਖਣਗੇ।
ਮੇਰੀਆਂ ਭੈਣਾਂ ਤਾਂ ਜ਼ਰੂਰ ਖਰੀਦਣਗੀਆਂ ਸੂਟ ਔਰ ਮਾਣ ਨਾਲ ਹੀ ਖਰੀਦੋਗੇ, ਮੈਨੂੰ ਪਤਾ ਤੁਸੀਂ ਬਹੁਤ ਖਰੀਦ ਲੈਣੇ ਨੇ। ਗਰਮੀਆਂ ਆ ਰਹੀਆਂ ਨੇ, ਗਰਮੀਆਂ ਦਾ ਬੜਾ ਸਟੱਫ ਦੀਦੀ ਨੇ ਇਕੱਠਾ ਕੀਤਾ ਤੇ ਟੈਨਸ਼ਨ ਵੀ ਹੋ ਰਹੀ ਹੈ ਮੈਨੂੰ, ਉੱਥੇ ਜਾਣਾ ਹੈ ਤੇ ਕਿਰਨ ਨੂੰ ਕੰਟਰੋਲ 'ਚ ਰੱਖਣਾ ਪੈਣਾ ਹੈ, ਇੱਦਾਂ ਨਹੀਂ ਹੋਣਾ।
ਨਹੀਂ ਯਾਰ, ਹੁਣੇ ਤੁਸੀਂ ਮੇਰੀ ਸੂਟ ਦੀ ਤਾਰੀਫ ਕੀਤੀ ਨਾ, ਕੀਤੀ ਨਾ ਕੀਤੀ?
ਨਹੀਂ, ਸੂਟ ਦੀ ਤਾਰੀਫ ਕੀਤੀ ਹੈ, ਵਾਪਸ ਲੈਣਾ ਆਪਣੀ ਤਾਰੀਫ।
ਨਹੀਂ, ਗੱਲ ਗਲਤ ਆ ਪਲੀਜ਼।
ਇਸ ਦਾ ਮਤਲਬ ਇਹ ਥੋੜੀ ਤੁਸੀਂ ਲਈ। ਜੇ ਮੈਂ ਦੱਸਾਂ ਕਿੰਨੇ ਸੂਟ ਦਿੱਤੇ ਨੇ ਕਿਰਨ ਨੇ ਹਰ ਇੱਕ ਮਹੀਨੇ ਦੇ, ਦੱਸਾਂ ਦੱਸਾਂ ਬਸ ਦੱਸਦਾ ਦੱਸਾਂ ਬੋਲਾਂ।
ਨਹੀਂ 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 ਸਿੱਧੀ ਵੇਖ ਲਓ। ਨਹੀਂ ਨਹੀਂ, ਏਦਾਂ ਨਾ ਕਹੋ ਨਾ।
ਆਏ ਆਏ ਏਦਾਂ ਨਹੀਂ ਕੋਈ ਕਹਿੰਦੇ।
ਨਹੀਂ, ਮੈਂ
ਹਰ ਮਹੀਨੇ ਕਿੰਨੇ ਕਿੰਨੇ ਸੂਟ ਕਿਰਨ ਲੈਂਦੇ ਨੇ ਮੈਨੂੰ ਪਤਾ ਹੈ। ਤੇ ਇਸ ਇਸ ਮਹੀਨੇ ਮਈ ਵਿੱਚ ਤੇ ਜੂਨ ਵਿੱਚ ਕੋਈ ਸੂਟ ਨਹੀਂ ਮਿਲੇਗਾ ਕਿਰਨ ਨੂੰ, ਮੇਰੇ ਸਿਰਫ ਨੰਨੇ ਨੂੰ ਮਿਲਣਗੇ।
ਨਹੀਂ ਲੈਂਦੀ ਮੈਂ। ਹਮ ਜਦੋਂ ਇਬਾਦਤ ਹੋਣ ਵਾਲੀ ਸੀ ਉਦੋਂ ਮੈਂ ਕੋਈ ਸੂਟ ਨਹੀਂ ਲਿਆ, ਮਤਲਬ ਜਿੱਦਾਂ ਦੇ ਮੈਂ ਸਵਾਉਂਦੀ ਆ ਸੂਟ ਉਦਾਂ ਦਾ ਕੋਈ ਸੂਟ ਨਹੀਂ ਲਿਆ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਇਹ ਮਤਲਬ ਮੇਰੀ ਉਹ ਜਰਨੀ ਪੂਰੀ ਹੋ ਜਾਊਗੀ ਤੇ ਮੈਂ ਮਤਲਬ ਜਦੋਂ ਆਪਣੀ ਨਾਰਮਲ ਵਾਲੀ ਲਾਈਫ ਚ ਆਉਂਗੀ ਤੇ ਮੈਂ ਇੰਨੇ ਜ਼ਿਆਦਾ ਸੂਟ ਲਾਉਂਗੀ ਕਿਉਂਕਿ ਮੈਨੂੰ ਖੁਸ਼ੀ ਮਿਲਦੀ ਆ।
ਖੁਸ਼ੀ ਮਿਲਦੀ ਹੈ ਇੱਥੇ, ਤੇ ਜਿਹੜੀ ਮੇਰੀ ਜੇਬ ਨੂੰ ਰੋਣਾ ਨਿਕਲਦਾ ਉਹ।
ਐਵੇਂ ਨਿਕਲਦਾ ਰੋਣਾ, ਹੁਣ ਉਦੋਂ ਤੇ ਰੋਕੇ ਹੋਏ ਤਾਂ ਲਾਉਂਗੀ ਨਾ।
ਤੇ ਕਿੰਨੇ ਸੂਟ ਲੈ ਚੁੱਕੇ ਨੇ ਹੁਣ ਤੱਕ ਜਦੋਂ ਦੀ ਇਬਾਦਤ ਹੋਈ ਹੈ ਪੰਜ ਮਹੀਨਿਆਂ ਦੇ ਅੰਦਰ?
ਨਹੀਂ ਸਿੱਪੀ, ਏਦਾਂ ਨਾ ਕਹੋ ਨਾ, ਨਹੀਂ ਲਏ ਨੇ।
ਮੈਂ ਚਲੋ ਦੱਸਦਾ ਨਹੀਂ ਯਾਰ, ਇਹ ਕਹਿੰਦਾ ਲੇਡੀਜ਼ ਕੋਲ ਕਦੇ ਸੂਟ ਮੁੱਕੇ ਨੇ?
ਨਹੀਂ ਮੁੱਕਦੇ।
ਨਹੀਂ ਮੁੱਕਦੇ। ਇਹ ਕੋ ਜਿੰਨੇ ਮਰਜ਼ੀ ਪਏ ਹੋਣ। ਇਹ ਤਾਂ ਮੈਂ ਉਸ ਉੱਤੇ ਦੇਖ ਲਿਆ, ਉਹਨਾਂ ਨੂੰ ਦੇਖ ਲਿਆ, ਮਤਲਬ ਮੈਂ ਜਿਹੜਾ ਸੂਟ ਕਿਸੇ ਨੇ ਦੇਖ ਲਿਆ ਪਾਇਆ, ਉਹ ਮਤਲਬ ਪਾਣਾ ਨਹੀਂ ਦੁਬਾਰਾ, ਉਹਨੂੰ ਫਾੜ ਦੋ, ਉਹਨੂੰ ਪੋਚਾ ਬਣਾ ਲਓ। ਇਹ ਬਾਤ ਦੱਸੀ ਜਰਾ। ਗੰਦੇ ਮੰਮਾ, ਮੰਮਾ ਗੰਦੇ ਨੇ, ਇਹਨੇ ਝੂਠ ਕੌਣ ਲੈਂਦਾ? ਲੈਂਦਾ ਕੋਈ
ਕਿ ਮੇਰੇ ਮੰਮਾ ਲੈਂਦੇ ਨੇ, ਨਾਲੇ ਮੈਨੂੰ ਵੀ ਸੋਹਣੇ ਸੋਹਣੇ ਸੂਟ ਪਾਉਂਦੇ ਨੇ।
ਹੈ? ਆਏ ਹਾਏ ਹਾਏ ਹਾਏ, ਮੰਮਾ ਨਹੀਂ ਸੋਹਣੇ।
ਹੁਣ ਇਬਾਦਤ ਨੂੰ ਮੈਡੀਸਨ ਦੇਣੀ ਆ। ਕੱਲ ਅਸੀਂ ਡਾਕਟਰ ਕੋਲ ਗਏ ਸੀ ਤੇ ਅਸੀਂ ਕੱਲ ਕੋਈ ਵਲੌਗ ਨਹੀਂ ਸ਼ੂਟ ਕੀਤਾ, ਸੱਚੀ ਦੱਸੀਏ। ਤੇ ਕੱਲ ਅਸੀਂ ਜਨਰਲ ਚੈੱਕਅਪ ਕਰਾਉਣਾ ਸੀ ਇਬਾਦਤ ਦਾ, ਜਿਵੇਂ weight ਵਗੈਰਾ ਚੈੱਕ ਕਰ ਲਈਏ ਵੀ ਇਹਦਾ ਵੱਧ ਰਿਹਾ ਵਾ ਕਿਵੇਂ ਹਨਾ, ਹਾਈਟ ਕਿਵੇਂ ਆ, ਸਾਰਾ ਚੈੱਕ ਕਰਦੇ ਆ ਅਸੀਂ।
ਹਾਈਟ weight
ਉਹ ਸੈਕਿੰਡ ਮੰਥ ਹੀ ਜਦੋਂ ਉਹਦਾ ਇਬਾਦਤ ਦਾ ਚੈੱਕ ਹੋਇਆ, ਉਸ ਤੋਂ ਬਾਅਦ ਅਸੀਂ ਹੁਣ ਗਏ ਆ ਹਨਾ ਫਿਫਥ ਮੰਥ ਦੇ ਵਿੱਚ। ਤੇ ਉਹਨਾਂ ਨੇ ਡਾਕਟਰ ਨੇ <laughs> ਮੈਡੀਸਨਸ ਦਿੱਤੀਆਂ, ਜਿਵੇਂ ਹੁਣ ਡਾਕਟਰ ਕਹਿੰਦੇ ਆਇਰਨ ਵੀ ਸਟਾਰਟ ਕਰ ਦਿਓ ਬੇਬੀ ਦਾ, ਵਿਟਾਮਿਨ ਤਾਂ ਚੱਲ ਹੀ ਰਿਹਾ ਵਾ, ਆਇਰਨ ਦਿੱਤਾ। ਤੇ ਇੱਕ ਆਪਾਂ ਸਾਨੂੰ ਵਹਿਮ ਆ, ਵੈਸੇ ਵੈਸੇ ਤਾਂ ਓਕੇ ਆ, ਪਰ ਸਾਨੂੰ ਦੋਵਾਂ ਨੂੰ, ਮੈਨੂੰ ਤੇ ਸ਼ਿਪੀ ਨੂੰ ਵਹਿਮ ਬੜੀ ਛੇਤੀ ਹੁੰਦਾ ਵਾ। ਸਾਨੂੰ ਇਦਾਂ ਲੱਗਦਾ ਕਿ ਜਿਵੇਂ ਫੀਡ ਘੱਟ ਲੈਂਦੀ ਆ, ਮਤਲਬ ਫੀਡ ਜਿੰਨੀ ਲੈਣੀ ਚਾਹੀਦੀ ਉਹ ਥੋੜਾ ਟਾਈਮ ਇਹਦਾ ਜਿਹੜਾ ਘੱਟ ਆ। ਫਿਰ ਡਾਕਟਰ ਨੇ ਸਾਨੂੰ ਸਮਝਾਇਆ ਇਹ ਚੀਜ਼ਾਂ ਸਾਰੀਆਂ ਕੁਛ, ਕਹਿੰਦੇ ਨਹੀਂ ਵੈਸੇ ਤੁਹਾਨੂੰ ਲੱਗਦਾ ਇਦਾਂ ਦੀ ਕੋਈ ਪ੍ਰੋਬਲਮ ਨਹੀਂ, ਬਟ ਫਿਰ ਵੀ ਹਾਂ ਮਤਲਬ ਇਹਦੀ ਏਜ ਦੇ ਅਕੋਰਡਿੰਗ weight, ਇਹਦੀ ਹਾਈਟ ਔਰ ਹੈਡ ਨੂੰ ਵੀ ਮਿਣਦੇ ਨੇ ਉਹ ਡਾਕਟਰ ਜਿਹੜੇ ਹਨਾ, ਤੇ ਕਹਿੰਦੇ ਸਾਰਾ ਕੁਝ ਓਕੇ ਆ, ਬਟ ਫਿਰ ਵੀ ਮੈਂ ਤੁਹਾਡੀ ਵਹਿਮ ਵਾਸਤੇ ਜਿਹੜੇ ਉਹ ਇੱਕ ਮਲਟੀਵਿਟਾਮਿਨ ਪਤਾ ਨਹੀਂ ਹਨਾ ਡਾਕਟਰ ਨੇ ਉਹ ਦਿੱਤਾ ਕਿ ਥੋੜੇ ਦਿਨ ਤੁਸੀਂ ਦੇ ਦਿਓ।
ਕਿਉਂ weight ਵਗੈਰਾ ਠੀਕ ਹੈ, ਸਾਰਾ ਕੁਝ ਓਕੇ ਹੈ।
ਤੇ ਅੱਜ ਇਹਨੂੰ ਅਸੀਂ ਸਵੇਰੇ ਨਾ ਦਵਾਈ ਪਿਲਾਈ, ਇਹ ਬੜਾ ਰੋਈ, ਇਹ ਮੂੰਹ ਨਹੀਂ ਖੋਲਦੀ ਦਵਾਈ ਲੈਣ। ਸਗੋਂ ਪਹਿਲਾਂ ਸਗੋਂ ਜਦੋਂ ਛੋਟੀ ਹੁੰਦੀ ਸੀ ਨਾ ਉਦੋਂ ਮਿੰਟ 'ਚ ਵਿਟਾਮਿਨ ਡੀ ਵੀ ਪੀ ਲੈਂਦੀ ਸੀ, ਸਾਰਾ ਕੁਝ ਕਰ ਲੈਂਦੀ। ਹੁਣ ਜਿਉਂ ਜਿਉਂ ਸਿਆਣੀ ਹੁੰਦੀ ਹੁੰਦੀ ਜਾਂਦੀ ਹੈ ਨਾ, ਮੂੰਹ ਨਹੀਂ ਖੋਲਦੀ, ਆਪਣਾ ਹੱਥ ਲੈ ਲੈਂਦੀ ਮੂੰਹ ਦੇ ਅੱਗੇ। ਹੁਣ ਹੁਣ ਸਾਨੂੰ ਟੈਨਸ਼ਨ ਪਈ, ਹੁਣ ਸਾਡੇ ਲਈ ਟਾਸਕ ਆ, ਇਹਨੂੰ ਇੱਕ ਮੈਡੀਸਨ ਦੇਣੀ ਆ ਇੱਕ ਰਾਤ ਦੇ ਟਾਈਮ ਵਾਲੀ, ਕਿੱਦਾਂ ਦੇਣੀ ਉਹ ਸਾਨੂੰ ਹੀ ਪਤਾ ਹੋਣਾ।
ਮੂੰਹ ਘੁੱਟ ਲੈਂਦੀ ਹੈ।
ਤੇ ਫਿਰ ਜਦੋਂ ਰੋਂਦੀ ਤਾਂ ਹੋਰ ਦੁੱਖ ਜਿਹਾ ਵੀ ਹੁੰਦਾ, ਆਏ ਕਿਉਂ ਰੋ ਰਹੀ ਆ। ਬੜਾ ਮਤਲਬ ਬੱਚਿਆਂ ਲਈ ਇਹਨਾਂ ਚੀਜ਼ਾਂ ਨੂੰ ਫੇਸ ਕਰਨਾ ਬੜਾ ਔਖਾ ਜਿਹਾ ਲੱਗਦਾ ਹਨਾ। ਹੈ ਤਾਂ ਨਾਰਮਲ ਹੀ ਆ, ਬਟ ਵੈਸੇ ਹੀ ਜਿਹੜੇ ਮਤਲਬ ਅਸੀਂ ਥੋੜਾ ਜ਼ਿਆਦਾ ਹੀ ਪੋਜੈਸਿਵ ਜਿਹੇ ਹੋ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ ਹਨਾ।
ਹਰ ਕੋਈ ਮਾਂ ਪਿਓ ਬੱਚਿਆਂ ਨੂੰ ਲੈ ਕੇ ਪੋਜੈਸਿਵ ਹੁੰਦਾ, ਹਰ ਕੋਈ।
ਹੂੰ
ਚਲੋ ਇਹਨੂੰ ਹੁਣ ਦਵਾਈ ਦਈਏ ਤੇ ਤੁਹਾਨੂੰ ਮਿਲਦੇ ਆਂ ਅਸੀਂ ਕੱਲ, ਤੇ ਉਸ ਤੋਂ ਬਾਅਦ ਅਸੀਂ ਜਾਣਾ ਜਲੰਧਰ।
ਹਾਂ
ਜਲੰਧਰ ਅਸੀਂ ਸੂਟ ਦਿਖਾਵਾਂਗੇ, ਤੁਸੀਂ ਖਰੀਦਣੇ ਨੇ, ਇੱਧਰ ਨਹੀਂ ਖਰੀਦਣਾ ਕਿਸੇ ਨੇ ਕੋਈ ਸੂਟ।
ਹਾਂ। ਇੱਧਰ ਕਿੱਧਰ ਆ ਬਾਂਹ ਕਿੱਧਰ ਆਈ ਆ, ਬਾਂਹ ਕਿੱਧਰ ਆਈ
ਇੱਧਰ ਗਈ ਵਾ, ਇੱਧਰ ਇੱਕ ਵੀ ਸੂਟ ਨਹੀਂ ਲੈਣ ਦੇਣਾ ਆਪਾਂ।
ਇੱਧਰ ਬਾਂਹ। ਨਹੀਂ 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 ਨਹੀਂ, ਮੇਰੀ ਮੇਰੀ ਗੱਲ ਮੇਰੀ ਗੱਲ ਕਰ।
ਮੈਂ ਦੀਦੀ ਨਾਲ ਆਪਾਂ ਕੰਡੀਸ਼ਨ ਦੇਣਾ, ਮੈਂ ਦੀਦੀ ਨਾਲ ਪਹਿਲੀ ਕੰਡੀਸ਼ਨ ਰੱਖਣੀ ਹੈ, ਦੀਦੀ ਮੈਂ ਆਣਾ ਤਾਂ ਹੈ।
ਮੈਂ ਆਪਣੇ ਸਬਸਕ੍ਰਾਈਬਰ ਨੂੰ ਕਹਿ ਦੇਣਾ ਵਾ ਉਦੋਂ ਵਲੌਗ ਚ ਤੁਸੀਂ ਸੂਟ ਤਾਂ ਹੀ ਆਰਡਰ ਕਰਨਗੇ ਜੇ ਕਿਰਨ ਲੈ ਕੇ ਪਾਓਗੇ।
ਨਹੀਂ, ਅਸੀਂ ਨਹੀਂ ਜਾ ਰਹੇ ਜੀ ਕੋਈ ਸੂਟਾਂ ਦੀ ਪ੍ਰਮੋਸ਼ਨ ਕਰਨਾ। ਮੈਂ ਦੀਦੀ ਨੂੰ ਪਹਿਲਾਂ ਕਹਿ ਦੇਣਾ, ਜੇ ਦੀ ਦੀਦੀ ਕਿਰਨ ਨੂੰ ਕੋਈ ਸੂਟ ਦਿੱਤਾ, ਪੇਮੈਂਟ ਮੈਂ ਨਹੀਂ ਕਰਨੀ, ਨਾ ਕਿਰਨ ਨੇ ਕਰਨੀ ਹੈ। ਨਾ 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 ਨਾ, ਕਿਰਨ ਨੇ ਤਾਂ ਕਰ ਦੇਣੀ, ਮੈਂ ਕਿਰਨ ਦਾ ਫੋਨ ਖੋਹ ਲੈਣਾ ਗੂਗਲ ਪੇ ਵਾਲਾ। ਪੇਮੈਂਟ ਨਹੀਂ ਕਰਨੀ, ਨਾ ਦੀਦੀ ਨੂੰ ਕਹਿਣਾ ਵੀ ਤੁਸੀਂ ਕੋਈ ਸੂਟ ਦੇਣਾ ਹੈ। ਸਿੰਪਲ ਜੀ ਗੱਲ ਹੈ, ਗੱਲ ਖਤਮ।
ਆਪਾਂ ਜਾਣਾ ਨਹੀਂ,
ਆਪਾਂ ਜਾਣਾ ਨਹੀਂ ਦਿੱਤਾ, ਆਪਾਂ ਉਸੇ ਟਾਈਮ ਆ ਜਾਣਾ ਵਾਪਸ।
ਮੈਂ ਜਾਣਾ ਨਹੀਂ ਬਣੂ ਇੱਧਰ, ਮੈਂ ਜਾ ਜਾ ਜਾ, ਤੁਸੀਂ ਇਕੱਲੇ ਜਾਓ।
ਨਾ ਜਾਓ, ਨਾ ਜਾਓ, ਜਾਓ ਜਾਓ। ਚਲੋ ਜੀ,
ਮੇਰੀਆਂ ਭੈਣਾਂ ਮੈਨੂੰ ਮੈਨੂੰ ਪਤਾ ਮੇਰੀਆਂ ਭੈਣਾਂ ਉਹਦੇ ਲੈਣਗੀਆਂ ਜਦੋਂ ਉਹਨਾਂ ਦੀ ਭੈਣ ਸੂਟ ਪਾ ਕੇ ਆਊਗੀ।
ਕੋਈ ਨਹੀਂ, ਕੋਈ ਨਹੀਂ, ਮਿਲਦੇ ਆ ਤੁਹਾਨੂੰ ਕੱਲ ਤੇ ਇੱਕ ਨਵੇਂ ਵਲੋਗ ਵਿੱਚ। ਮੈਂ ਨਾ ਕਿਰਨ ਨੂੰ ਅੰਦਰ ਬੰਨ ਕੇ ਕੁੱਟਾਂ ਪਹਿਲਾਂ ਥੋੜਾ ਜਿਹਾ, ਤੇ ਮਿਲਦੇ ਆ ਤੁਹਾਨੂੰ ਕੱਲ।
ਹਮ।
ਦਿਓ ਇਜਾਜ਼ਤ, ਬਾਏ ਬਾਏ।